ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ। ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਦਾ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ, ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ, Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ। ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਦਾ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ, ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਦਾ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ। ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ ਗੋਗੀ ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਤਾਂ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ ਗੋਗੀ ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ, Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ। ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਤਾਂ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ, ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਨੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖੋ, ਇਹਨੇ ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਤਾਂ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ। ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖੋ, ਇਹਨੇ ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਦਾ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ। ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖੋ, ਇਹਨੇ ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਤਾਂ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ, ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ, ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਨੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਤਾਂ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ, ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ। ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਦਾ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ। ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਦਾ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ, ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖੋ, ਇਹਨੇ ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ ਜਿੱਤਾਂਗੇ।
ਜੇਕਰ Gogi ਜੀ ਦੀ ਗੱਲ ਕਰੀਏ, ਤੁਹਾਡੇ ਬੜੇ ਚੰਗੇ ਦੋਸਤ ਸੀ, ਇਕੱਠੇ ਤੁਸੀਂ ਰਹਿੰਦੇ ਰਹੇ ਹੋ ਨਾ, ਉਹ ਘਾਟਾ ਤਾਂ ਚਲੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਉਹਨਾਂ ਦੇ ਜਾਣ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਉਹ ਏਰੀਏ ਦੇ ਵਿੱਚ ਵਿਚਰਦੇ ਸੀ, ਲੋਕਾਂ ਨਾਲ ਰਹਿੰਦੇ ਸੀ, ਕੰਮਕਾਰ ਕਰਵਾਉਂਦੇ ਸੀ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਕਿ ਉਸੇ ਤਰੀਕੇ ਕੰਮਕਾਰ ਹੋਣਗੇ ਉਹਨਾਂ ਦੇ ਫਿਰ ਤੋਂ?
ਸੱਜਣ ਗਿਆਂ ਦਾ ਹਮੇਸ਼ਾ ਘਾਟਾ ਨਹੀਂ ਪੂਰਾ ਹੁੰਦਾ, ਸੱਜਣ ਦਾ ਸੱਜਣ ਹੁੰਦੇ ਆ। ਪਰ ਜਿਹੜੀ ਇਹ ਚੋਣ ਆਈ ਆ, ਇਹ Gogi ਜੀ ਦੇ ਜਾਣ ਤੋਂ ਬਾਅਦ ਸੰਜੀਵ ਅਰੋੜੇ ਦੇ ਕੰਮਾਂ ਨੂੰ ਦੇਖਦੇ ਹੋਏ ਲੁਧਿਆਣੇ ਦੇ ਹਲਕਾ ਵੈਸਟ ਦੇ ਲੋਕਾਂ 'ਚ ਜੋਸ਼ ਆਏ। ਇਹ ਜੋਸ਼ ਦੱਸ ਰਿਹਾ ਕਿ ਨੰਬਰ 1 ਦਾ ਬਟਨ ਆ, ਨੰਬਰ 1 ਤੇ ਹੀ ਆਉਣਾ ਵਾ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ਾਲ ਰੋਡ ਸ਼ੋਅ ਆ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਵਰਕਰ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਤਸਵੀਰਾਂ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖ ਦੁਲੇ। ਤਾਂ ਲੁਧਿਆਣੇ 'ਚ ਮੌਜੂਦ ਆ, ਆਮ ਆਦਮੀ ਪਾਰਟੀ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। MLA Ashok Parashar Pappi ਜੀ ਆ। ਸਰ, ਕੁਝ ਘੰਟਿਆਂ ਦਾ ਟਾਈਮ ਰਹਿ ਗਿਆ ਵਾ ਹੁਣ ਤਾਂ।
ਦੇਖੋ, ਇਹ ਲੋਕਾਂ ਦੇ ਵਿੱਚ ਅੱਜ ਇਸ ਗੱਲ ਦਾ ਜੋਸ਼ ਆ ਬਈ ਜੋ ਸੰਜੀਵ ਅਰੋੜੇ ਨੇ ਪਿਛਲੇ 3 ਸਾਲਾਂ 'ਚ ਕੀਤਾ ਹੋਇਆ ਕੰਮ ਆ, ਉਹ ਅੱਜ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕਿਆ ਹੋਇਆ। ਰਾਜ ਸਭਾ ਪਹਿਲਾ ਮੈਂਬਰ ਆ ਜਿਹਨੇ ਸਾਰੇ ਲੁਧਿਆਣੇ ਨੂੰ ਨਹੀਂ, ਪੰਜਾਬ 'ਚ ਕੰਮ ਕਰਕੇ ਦਿਖਾਇਆ। ਅੱਜ ਇਹ ਲੋਕਾਂ ਦਾ ਜੋਸ਼ ਦੱਸ ਰਿਹਾ, ਵੱਡੀ ਗਿਣਤੀ 'ਚ ਜਿੱਤਾਂਗੇ, ਜਲੰਧਰ ਨਾਲੋਂ ਵੱਡੀ ਜਿੱਤ ਇੱਥੇ ਹੋਊਗੀ।
ਪਰ ਵਿਰੋਧੀ ਪਾਰਟੀਆਂ ਦਾ ਕਹਿ ਰਹੀਆਂ, ਕਹਿੰਦੇ ਇਸ ਵਾਰ ਹਾਰ ਦਾ ਮੂੰਹ ਦੇਖਣਾ ਪਏਗਾ।
ਦੇਖੋ, ਛੱਡਿਆ ਹੀ ਕੁਛ ਨਹੀਂ ਵਿਰੋਧੀਆਂ ਦੇ ਪੱਲੇ, ਸਿਰਫ ਇਹੀ ਕਹਿ ਰਹੇ ਆ। ਜਲੰਧਰ ਵੀ ਇਹੀ ਕਹਿੰਦੇ ਸੀਗੇ, ਸਾਰੇ ਪਾਸੇ ਇਹੀ ਕਹਿੰਦੇ ਸੀ। ਹੁਣ 2 ਦਿਨਾਂ ਬਾਅਦ, 23 ਤੋਂ ਬਾਅਦ ਪੁੱਛਿਓ, ਕਹਿ ਦੂਗੇ ਸਰਕਾਰ ਦੇ ਜਿੱਤਣਾ ਹੀ ਸੀਗਾ ਜੀ। ਇਹ
27 ਦੇ ਲਈ ਇਹ ਸੀਟ ਕਿੰਨੀ ਕੁ ਅਹਿਮ ਰਹੇਗੀ?
ਸਾਰੀ ਦੇਖ ਰਹੇ ਨੇ, ਅਗਲੀ ਲੋ ਜਿਹੜੀ ਅਗਲਾ ਦੀਵਾ ਉਹ ਜਗਾ ਦੇਣਾ 27 ਦਾ, ਫੇਰ ਹੁੰਜਾ ਫਿਰ।